ਦੇਖੋ ਜੀ, ਇਹ ਮੰਗਾਇਆ ਮੇਰੇ ਬੇਟੇ ਨੇ ਐਮਾਜ਼ੋਨ ਤੋਂ। ਦੇਖਦੇ ਹਾਂ ਇਹਦੇ ਵਿੱਚ ਕੀ ਹੈ ਖੋਲ੍ਹ ਕੇ। ਇੱਕ ਡੱਬਾ ਜਿਹਾ ਨਿਕਲਿਆ ਜਿਹਦੇ ਵਿੱਚ ਦੇਖੋ ਮਾਈਕਰੋਫੋਨ ਜੀ। ਹੁਣ ਆਪਾਂ ਇਹਨਾਂ ਨੂੰ ਓਪਨ ਕਰਕੇ ਦੇਖਦੇ ਹਾਂ। ਇਹ ਖੁੱਲ੍ਹ ਨਹੀਂ ਰਿਹਾ, ਕਿੱਦਾਂ ਖੁੱਲੂਗਾ? ਦੋ ਤਾਂ ਨਿਕਲੇ ਨੇ ਜੀ। ਦੇਖੀਏ ਓਪਨ ਕਰਕੇ ਇਹਨਾਂ ਨੂੰ ਕੀ ਆ। ਆਹ ਚੀਜ਼ ਹੈ ਜੀ, ਪਤਾ ਨਹੀਂ ਇਹ ਕਿੱਥੇ ਕਾਹਦੇ ਲਈ ਆ। ਚਲੋ ਜੀ, ਆਪਾਂ ਲਿਫਾਫਿਆਂ 'ਚ ਹੀ ਪਾ ਦਿੰਦੇ ਹਾਂ ਇਹਨਾਂ ਨੂੰ, ਅਜੇ ਆਪਾਂ ਨੂੰ ਪਤਾ ਨਹੀਂ ਇਹਦੇ ਬਾਰੇ। ਠੀਕ ਹੈ ਜੀ। ਲਓ ਜੀ, ਦੋ ਆਹ ਨੇ ਜੀ। ਠੀਕ ਹੈ ਜੀ। ਦੋ ਆਹ ਨੇ ਜੀ। ਦੇਖੋ ਜੀ, ਦੋ ਆਹ ਵਾਲੇ ਨੇ, ਇੱਕ ਆਹ ਜੀ, ਪਤਾ ਨਹੀਂ ਸੂਈ ਜੀ ਕੀ ਆ ਇਹ। ਇੱਕ ਨਾਲ ਆਹ ਦਿੱਤੀ ਆ ਜੀ ਸੂਈ ਜੀ, ਮੇਰੇ ਖਿਆਲ ਇਹਦੇ ਨਾਲ ਦੀ ਹੋਣੀ ਇਹ।
ਲਓ ਜੀ, ਆਹ ਚੀਜ਼ਾਂ ਆਈਆਂ ਨੇ ਐਮਾਜ਼ੋਨ ਤੋਂ। ਮੇਰੇ ਬੇਟੇ ਨੇ ਕੀਤਾ ਸੀ ਆਰਡਰ, ਮੇਰੇ ਲਈ ਇਹ ਗਿਫਟ ਦਿੱਤਾ, ਮੇਰੇ ਬੇਟੇ ਵੱਲੋਂ ਗਿਫਟ ਆ। ਠੀਕ ਹੈ ਜੀ। ਪਰਮਾਤਮਾ ਸਦਾ ਖੁਸ਼ ਰੱਖੇ ਆਪਣੀਆਂ ਤਾਂ ਨਾ ਵੀ ਬੱਚੇ ਚੀਜ਼ ਕੋਈ ਦੇਣ ਤਾਂ ਵੀ ਦੁਆਵਾਂ ਮਾਵਾਂ ਦੀਆਂ ਤਾਂ ਨਾਲ ਹੀ ਹੁੰਦੀਆਂ ਨੇ ਬੱਚਿਆਂ ਦੇ ਜੀ। ਠੀਕ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ ਬੇਟੇ ਨੂੰ। ਲਓ ਜੀ, ਮੇਰੇ ਬਿਨਾਂ ਪੁੱਛੀ ਆਰਡਰ ਕਰਤਾ ਜੀ, ਮੇਰੇ ਬਿਨਾਂ ਪੁੱਛੀ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਨੂੰ ਤਾਂ ਜਦੋਂ ਘਰੇ ਦੇ ਕੇ ਗਿਆ ਭਾਈ, ਫਿਰ ਪਤਾ ਲੱਗਿਆ ਜੀ। ਦੇਖੋ ਜੀ, ਐਮਾਜ਼ੋਨ ਵਾਲੇ ਦੀ ਪੈਕਿੰਗ ਤਾਂ ਬਹੁਤ ਤਕੜੀ ਹੁੰਦੀ ਹੈ ਜੀ। ਪਹਿਲਾਂ ਬੜੇ ਕਵਰ 'ਚ ਹੁੰਦਾ ਜੀ, ਫਿਰ ਆਹ ਕਵਰ ਹੁੰਦਾ, ਇਹਦੇ ਉੱਤੇ ਆਹ ਹੁੰਦਾ ਆਪਣਾ ਕੀ ਵਾਟਰਪਰੂਫ ਜਿਹਾ ਲੱਗਿਆ ਹੁੰਦਾ ਕਾਗਜ਼। ਫਿਰ ਜੀ ਆਹ ਡੱਬਾ ਇਹਦੇ ਵਿੱਚ ਪੈਕ ਹੁੰਦਾ ਜੀ ਐਵੇਂ। ਇਹਦੇ ਵਿੱਚ ਆਹ ਚੀਜ਼ਾਂ ਸੀਗੀਆਂ ਜੀ ਸਾਰੀਆਂ। ਚਲੋ ਜੀ, ਦੇਖੋ ਜੀ, ਠੀਕ ਹੈ ਜੀ, ਆਹ ਚੀਜ਼ਾਂ ਨਿਕਲੀਆਂ ਨੇ। ਰੇਟ ਪ੍ਰਾਈਸ ਦਾ ਮੈਨੂੰ ਕੋਈ ਪਤਾ ਨਹੀਂ ਜੀ, ਬੇਟੇ ਨੇ ਕਰਿਆ ਸੀ ਆਰਡਰ। ਜੇ ਤੁਸੀਂ ਪੁੱਛੋਗੇ ਵੀ ਕੀ ਰੇਟ ਆ, ਕੀ ਪ੍ਰਾਈਸ, ਇਹ ਤਾਂ ਮੈਨੂੰ ਨਹੀਂ ਪਤਾ ਜੀ, ਠੀਕ ਹੈ ਜੀ। ਪਰ ਮੈਨੂੰ ਤਾਂ ਸਿਰਫ ਆਹ ਇਹਦਾ ਪਤਾ ਵੀ ਮੇਰੇ ਲਈ ਆਹ ਚੀਜ਼ਾਂ ਆ ਗਈਆਂ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ, ਵੀਡੀਓ ਨੂੰ ਪੂਰੀ ਦੇਖਿਆ ਕਰੋ। ਜੋ ਵੀ ਆਪਣੇ ਲਈ ਜਾਣਕਾਰੀ ਆਉਂਦੀ, ਕੋਈ ਚੀਜ਼ ਮੰਗਾਉਣਾ ਜਾਂ ਸੂਟ ਤਿਆਰ ਕਰਦੇ ਜਾਂ ਕੋਈ ਖਾਣਾ ਬਣਾਉਣਾ, ਉਹਦੀ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ ਜੀ, ਠੀਕ ਹੈ ਜੀ। ਇਹ ਮੈਂ ਖੋਲ੍ਹਿਆ ਸੀ, ਹੁਣ ਓਪਨ ਕੀਤਾ ਸੀ, ਬੇਟਾ ਕਹਿੰਦਾ ਮੰਮਾ ਓਪਨ ਕਰ ਇਹਨੂੰ ਹੁਣ ਜੀ। ਜਦੋਂ ਆਪਾਂ ਖੋਲ੍ਹ ਕੇ ਦੇਖਿਆ ਤੇ ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦਾ। ਜਦੋਂ ਕੋਈ ਵੀ ਭੈਣ ਭਾਈ ਮੰਗਾਉਂਦਾ ਵੀ ਭਾਈ ਆਹ ਚੀਜ਼ਾਂ ਨਿਕਲਦੀਆਂ ਨੇ ਇਹਦੇ ਵਿੱਚੋਂ, ਠੀਕ ਹੈ ਜੀ। ਚਲੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ।